ਜੀ ਕਾਵਿ ਦੀਆਂ ਟਹਿਕਣ ਕਿਆਰੀਆਂ, ਸ਼ਾਇਰਾਂ ਦੀ ਤੇਰੇ ਦਰ ਤੋਂ ਮੰਗ ਹੈ।
ਰੰਗਾਂ ਪਿਆਰ ਵਾਲੀਆਂ ਨਿਆਰੀਆਂ, ਉਪਜ ਹੋਣ ਤੁਸਾਂ ਦੇ ਸੰਗ ਹੈ। ਜੀ ਕਾਵਿ ਦੀਆਂ ਟਹਿਕਣ ਕਿਆਰੀਆਂ, ਸ਼ਾਇਰਾਂ ਦੀ ਤੇਰੇ ਦਰ ਤੋਂ ਮੰਗ ਹੈ।
ਕਈਆਂ ਜਨਮਾਂ ਦੀ ਸਾਨੂੰ ਤਾਂਘ ਪ੍ਰੀਤਮਾ, ਚੰਨ ਤੂੰ ਅਸੀਂ ਚਕੋਰ ਵਾਂਗ ਪ੍ਰੀਤਮਾ।
ਤੇਰਿਆਂ ਗੁਣਾਂ ਨੂੰ ਲਿਖ ਗਾਈ ਜਾਈਏ ਜੀ, ਮੰਜ਼ਲਾਂ ਦੀ ਵਾਟ ਨੂੰ ਮੁਕਾਈ ਜਾਈਏ ਜੀ।
ਜੀ ਪੈਣ ਤੇਰੇ, ਜੀ ਪੈਣ ਤੇਰੇ ਨਾਮ ਸੰਗ ਯਾਰੀਆਂ, ਸਕੇ ਨਾ ਮਾਇਆ ਨਾਗਣੀ ਡੰਗ ਹੈ।
ਜੀ ਕਾਵਿ ਦੀਆਂ ਟਹਿਕਣ ਕਿਆਰੀਆਂ, ਸ਼ਾਇਰਾਂ ਦੀ ਤੇਰੇ ਦਰ ਤੋਂ ਮੰਗ ਹੈ। ਜੀ ਕਾਵਿ ਦੀਆਂ ਟਹਿਕਣ ਕਿਆਰੀਆਂ, ਸ਼ਾਇਰਾਂ ਦੀ ਤੇਰੇ ਦਰ ਤੋਂ ਮੰਗ ਹੈ।
ਸੁਰਾਂ ਸੰਗ ਮੰਗ ਰਹੇ ਅਸੀਂ ਪੈਰ ਜੇ, ਆਤਮਿਕ ਮੰਡਲ ਸੁਰਤ ਠਹਿਰ ਜੇ।
ਸੁਣ ਕੇ ਸਰੋਤਿਆਂ ਦੀ ਟਿਕੇ ਬਿਰਤੀ, ਪੈਦਾ ਕਰੇ ਜਿਹੜੀ ਧਰਮ ਤੇ ਕੀਰਤੀ।
ਜੀ ਗਲੇ ਦੀਆਂ, ਜੀ ਗਲੇ ਦੀਆਂ ਘੁੰਮਣ ਗਰਾਰੀਆਂ, ਤੇ ਰਾਗਾਂ ਵਾਲਾ ਚਾਹੀਦਾ ਰੰਗ ਹੈ।
ਜੀ ਕਾਵਿ ਦੀਆਂ ਟਹਿਕਣ ਕਿਆਰੀਆਂ, ਸ਼ਾਇਰਾਂ ਦੀ ਤੇਰੇ ਦਰ ਤੋਂ ਮੰਗ ਹੈ। ਜੀ ਕਾਵਿ ਦੀਆਂ ਟਹਿਕਣ ਕਿਆਰੀਆਂ, ਸ਼ਾਇਰਾਂ ਦੀ ਤੇਰੇ ਦਰ ਤੋਂ ਮੰਗ ਹੈ।
ਛੰਦ ਸੁਣ ਮੰਦ ਮੱਤ ਦੂਰ ਹੋ ਜਾਏ, ਸੱਚੇ ਤੇਰੇ ਨਾਮ ਦਾ ਸਰੂਰ ਹੋ ਜਾਏ।
ਦੂਰ ਦਿਲਾਂ ਅੰਦਰੋਂ ਗਰੂਰ ਹੋ ਜਾਏ, ਕਾਵਿ ਨੌਵੀਂ ਰਸੀ ਭਰਪੂਰ ਹੋ ਜਾਏ।
ਛੰਦ ਸੁਣ ਮੰਦ ਮੱਤ ਦੂਰ ਹੋ ਜਾਏ, ਸੱਚੇ ਤੇਰੇ ਨਾਮ ਦਾ ਸਰੂਰ ਹੋ ਜਾਏ।
ਦੂਰ ਦਿਲਾਂ ਅੰਦਰੋਂ ਗਰੂਰ ਹੋ ਜਾਏ, ਕਾਵਿ ਨੌਵੀਂ ਰਸੀ ਭਰਪੂਰ ਹੋ ਜਾਏ।
ਜੀ ਲਾਈਏ ਭਵ ਸਾਗਰ ਚ ਤਾਰੀਆਂ, ਜੋ ਜਾਈਏ ਪਾਰ ਦੂਸਰੇ ਲੰਘ ਹੈ।
ਜੀ ਕਾਵਿ ਦੀਆਂ ਟਹਿਕਣ ਕਿਆਰੀਆਂ, ਸ਼ਾਇਰਾਂ ਦੀ ਤੇਰੇ ਦਰ ਤੋਂ ਮੰਗ ਹੈ। ਜੀ ਕਾਵਿ ਦੀਆਂ ਟਹਿਕਣ ਕਿਆਰੀਆਂ, ਸ਼ਾਇਰਾਂ ਦੀ ਤੇਰੇ ਦਰ ਤੋਂ ਮੰਗ ਹੈ।
ਲਘੂ ਗੁਰੂ ਮਿਲੇ ਕਾਫ਼ੀਏ ਤੇ ਮਾਤਰਾ, ਖਿਆਲ ਸੂਫੀ ਜੱਗ ਦੀ ਕਰਨ ਯਾਤਰਾ।
ਮਾਲਕ ਜੀ ਰੱਬੀ
ਇਲਹਾਮ ਦੇ ਦਿਓ, ਆਮਦ ਸਬੱਬੀ ਸੁਬਹ ਸ਼ਾਮ ਦੇ ਦਿਓ।
ਜੀ ਨਾਮ ਦੀਆਂ, ਜੀ ਨਾਮ ਦੀਆਂ ਮਾਰ ਕੇ ਕਟਾਰੀਆਂ, ਵਿਕਾਰਾਂ ਤੋਂ ਜਿਤਾ ਦਿਓ ਜੰਗ ਹੈ।
ਜੀ ਕਾਵਿ ਦੀਆਂ ਟਹਿਕਣ ਕਿਆਰੀਆਂ, ਸ਼ਾਇਰਾਂ ਦੀ ਤੇਰੇ ਦਰ ਤੋਂ ਮੰਗ ਹੈ। ਜੀ ਕਾਵਿ ਦੀਆਂ ਟਹਿਕਣ ਕਿਆਰੀਆਂ, ਸ਼ਾਇਰਾਂ ਦੀ ਤੇਰੇ ਦਰ ਤੋਂ ਮੰਗ ਹੈ।
ਤਰਜ਼ਾਂ ਦੇ ਭਾਂਡਿਆਂ 'ਚ ਗਿਆਨ ਪੈ ਜਾਏ, ਸੱਚ ਵਾਲੇ ਪੱਖ ਦਾ ਬਿਆਨ ਪੈ ਜਾਏ।
ਬਿਰਤੀ ਦਾ ਕਰੋ ਖਤਮ ਖਿੰਡਾਓ ਜੀ, ਚਿੱਤ ਗੁਰਜੰਟ ਸਿੰਘ ਦਾ ਟਿਕਾਓ ਜੀ।
ਜੇ ਬਹਿਣਾ ਹੋਵੇ, ਜੇ ਬਹਿਣਾ ਹੋਵੇ ਧਿਆਨ 'ਚ ਲਿਖਾਰੀਆਂ, ਕਰੇ ਨਾ ਕੋਈ ਆਣ ਕੇ ਤੰਗ ਹੈ।
ਜੀ ਕਾਵਿ ਦੀਆਂ ਟਹਿਕਣ ਕਿਆਰੀਆਂ, ਸ਼ਾਇਰਾਂ ਦੀ ਤੇਰੇ ਦਰ ਤੋਂ ਮੰਗ ਹੈ। ਜੀ ਕਾਵਿ ਦੀਆਂ ਟਹਿਕਣ ਕਿਆਰੀਆਂ, ਸ਼ਾਇਰਾਂ ਦੀ ਤੇਰੇ ਦਰ ਤੋਂ ਮੰਗ ਹੈ।
ਤਰੰਗਾਂ ਪਿਆਰ ਵਾਲੀਆਂ ਨਿਆਰੀਆਂ, ਉਪਜ ਹੋਣ ਤੁਸਾਂ ਦੇ ਸੰਗ ਹੈ।
ਜੀ ਕਾਵਿ ਦੀਆਂ ਟਹਿਕਣ
ਕਿਆਰੀਆਂ, ਸ਼ਾਇਰਾਂ ਦੀ ਤੇਰੇ ਦਰ ਤੋਂ ਮੰਗ ਹੈ। ਸ਼ਾਇਰਾਂ ਦੀ ਤੇਰੇ ਦਰ ਤੋਂ ਮੰਗ ਹੈ। ਸ਼ਾਇਰਾਂ ਦੀ ਤੇਰੇ ਦਰ ਤੋਂ ਮੰਗ ਹੈ।